ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਫਤਿਹ ਵੱਲੋਂ ਸਮੁੱਚੀ ਪਾਰਟੀ ਵੱਲੋਂ ਤੇ ਸਾਡੇ ਵਕੀਲ ਐ ਲਖਨਪਾਲ ਜੀ ਜੋ ਸਾਡੇ ਨਾਲ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਮਿਲਣ ਗਏ ਸੀ ਅਤਲਾ ਸਾਹਿਬ ਜੋ ਸਾਡੀ ਪਾਰਟੀ ਦੇ ਜਨਰਲ ਸੈਕਟੀ ਹੈ ਇਹ ਵੀ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਮਿਲਣ ਗਏ ਸੀ ਜੈ ਸਿੰਘ ਜੀ ਏ ਵੀ ਸਾਡੇ ਨਾਲ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਮਿਲਣ ਗਏ ਸੀ ਤੇ ਸਾਡੇ ਨਾਲ ਜਗਦੇਵ ਸਿੰਘ ਜੀ ਰਾਏਪੁਰ ਫੌਜੀ ਸਾਹਿਬ ਏ ਵੀ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਇੱਕ ਵਾਰ ਮਿਲਣ ਗਏ ਸੀ ਤੇ ਇਸ ਟਾਈਮ ਬਾਬਾ ਸਤਨਾਮ ਸਿੰਘ ਜੀ ਜੋ ਸਾਡੇ ਧਾਰਮਿਕ ਵਿੰਗ ਦੇ ਪ੍ਰਧਾਨ ਹੈ ਉਹ ਵੀ ਸਾਡੇ ਨਾਲ ਮੌਜੂਦ ਹੈ ਤੇ ਜਸਵੰਤ ਸਿੰਘ ਜੀ ਚੀਮਾ ਜੋ ਪਾਰਟੀ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ ਉਹ ਵੀ ਸਾਡੇ ਨਾਲ ਮੌਜੂਦ ਹੈ ਬੀਬੀ ਸਾਜਿਆ ਬੀਗਮ ਜੀ ਜੋ ਸਾਡੇ ਸੀਨੀਅਰ ਆਗੂ ਨੇ ਬੀਬੀਆਂ ਦੇ ਉਹ ਵੀ ਸਾਡੇ ਨਾਲ ਹਾਜ਼ਰ ਹੈ ਤੇ ਬਾਬਾ ਲੱਛਾ ਸਿੰਘ ਜੀ ਲਿੰਗ ਸਿੰਘ ਤੇ ਅਮਰਪਾਲ ਸਿੰਘ ਜੀ ਅੱਜ ਅਸੀਂ ਇੱਕ ਮੁੱਦੇ ਤੇ ਗੱਲ ਕਰਨਾ ਚਾਹੁੰਦੇ ਆ ਕਿ ਭਾਈ ਅਮਰਪਾਲ ਸਿੰਘ ਜੋ ਮੈਂਬਰ ਆਫ ਪਾਰਲੀਮੈਂਟ ਖਡੂਰ ਸਾਹਿਬ ਤੋਂ ਯਾਦ ਤੌਰ ਤੇ ਬਣੇ ਆ ਉਹਨਾਂ ਦਾ ਬੁਨਿਆਦੀ ਤੇ ਜਮਹੂਰੀ ਹੱਕ ਹੈ ਕਿ ਜਿਹੜੀ ਉਹਨਾਂ ਤੇ ਐਨਐਸਐਲਾਈਸੀ ਗੈਰਕਾਨੂੰਨੀ ਢੰਗ ਦੇ ਨਾਲ ਤੇ ਉਹਨਾਂ ਦੇ ਸਾਥੀਆਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਸੀਗਾ ਉਹ 197000 ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਨਾਲ ਜੇਲ੍ਹ ਵਿੱਚ ਰਹਿ ਕੇ ਨਾ ਉਹਨਾਂ ਨੇ ਪਿੰਡ ਦਾ ਪ੍ਰਚਾਰ ਆਪ ਆ ਕੇ ਕੀਤਾ ਨਾ ਉਹਨਾਂ ਨੇ ਕਿਸੇ ਰੈਲੀ ਨੂੰ ਸੰਬੋਧਨ ਕੀਤਾ ਹੈ ਉਹਨੂੰ ਜੇਲ੍ਹ ਦੇ ਵਿੱਚ ਡੱਕ ਕੇ ਰੱਖਿਆ ਪਹਿਲਾਂ ਗੈਰਕਾਨੂੰਨੀ ਕੰਮ ਸੀ ਉਹਨੂੰ ਜੇਲ੍ਹ 'ਚ ਡੱਕਣਾ ਨਹੀਂ ਚਾਹੀਦਾ ਸੀ ਉਹਨੂੰ ਚੋਣ ਪ੍ਰਚਾਰ ਲਈ ਮੌਕਾ ਦੇਣਾ ਚਾਹੀਦਾ ਸੀਗਾ ਉਹ ਮੈਂਬਰ ਪਾਰਲੀਮੈਂਟ ਬਣ ਗਏ ਨੇ ਤੇ ਉਹਨਾਂ ਨੂੰ ਤੁਰੰਤ ਆਪਣਾ ਰਿਹਾ ਕਰਕੇ ਉਹਨਾਂ ਨੂੰ ਜੋ ਮੈਂਬਰ ਆਫ ਪਾਰਲੀਮੈਂਟ ਦੀ ਸੌਚ ਕਾਉਣੀ ਚਾਹੀਦੀ ਸੀ ਹੁਣ ਮੈਨੂੰ ਦੱਸੋ ਰੱਬ ਦੇ ਕਰ ਦੇਰ ਤਾਂ ਹੈਗਾ ਹਨੇਰ ਨਹੀਂ ਹੈ ਅਸੀਂ ਕਹਿੰਦੇ ਸੀ ਕਿ ਉਹਦੇ ਤੇ ਗੈਰਕਾਨੂੰਨੀ ਕੇਸ ਪਾਇਆ ਹੈ ਤੇ ਜਮਹੂਰੀਅਤ ਦਾ ਕਤਲ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ ਤੇ ਸੈਂਟਰ ਦੀ ਸਰਕਾਰ ਨੇ ਰਲ ਕੇ ਬੀਜੇਪੀ ਮਰੇ ਕੇ ਉਹਨਾਂ ਨੇ ਐਨਐਸਏ ਲਾਈ ਆ ਐਨਐਸਏ ਪੰਜਾਬ ਦੇ ਚੀਫ ਮਿਨਿਸਟਰ ਦੇ ਮਿਲੇ ਤੋਂ ਬਗੈਰ ਲੱਗ ਹੀ ਨਹੀਂ ਸਕਦੀਗੀ ਕੋਈ ਸਟੇਟ ਦੂਜੀ ਚ ਆ ਕੇ ਐਨਐਸਏ ਨਹੀਂ ਲਾ ਸਕਦਾ ਤੇ ਫੇਰ ਨਾਮਰਤਪਾਲ ਦੇ ਕਰੋਨਾ ਬੰਬ ਖੜਿਆ ਗਿਆ ਸੀ ਨਾ ਤੋਫੜੀ ਗਈ ਸੀ ਨਾ ਉਹਦੇ ਕੋਲ ਪਰਮਾਣੂ ਖੜਿਆ ਗਿਆ ਸੀ ਉਹਨੇ ਕਿਸੇ ਨੂੰ ਗੱਲ ਐਸੀ ਕੀਤੀ ਨਹੀਂ ਸੀ ਉਹ ਨਸ਼ੇ ਛਡਾਉਂਦਾ ਸੀ ਅਮਰਤ ਛਕਾਉਂਦਾ ਸੀ ਜੋ ਸਾਡੀ ਪਾਲਿਸੀ ਸੀ ਗੁਰੂ ਗੋਬਿੰਦ ਸਿੰਘ ਦਾ ਸਾਨਾ ਮਾਨਵਤਾਵਾਦੀ ਸੋਚ ਦਿੱਤਾ ਸੀ ਜਾਤ ਪਾਤ ਚੋਂ ਕੱਢਦਾ ਸੀ ਨਾ ਉਹਨੇ ਕਿਸੇ ਹਿੰਦੂ ਨੂੰ ਤੰਗ ਕੀਤਾ ਨਾ ਮੁਸਲਮਾਨ ਨੂੰ ਤੰਗ ਕੀਤਾ ਨਾ ਅਸਾਈ ਨੂੰ ਤੰਗ ਕੀਤਾ ਉਹ ਕਿਸੇ ਨੇ ਤੰਗ ਹੀ ਨਹੀਂ ਕੀਤਾ ਉਹਦੇ ਘਰੋਂ ਫੜੇ ਜ਼ਰੂਰ ਗਏ ਆ ਪੰਜ ਕਕਾਰ ਫੜੇ ਗਏ ਆ ਉਹ ਤਾਂ ਹਰੇਕ ਸਿੱਖ ਦੇ ਘਰੋਂ ਫੜੇ ਜਾਣੇ ਚਾਹੀਦੇ ਆ ਜੇ ਕਕਾਰ ਪੰਜ ਰੱਖਣੇ ਘਰ ਚੋਂ ਫੜੇ ਜਾਣਾ ਉਹ ਦੇਸ਼ਤਰੋਈ ਆ ਤਾਂ ਫੇਰ ਤਾਂ ਸਾਰੀ ਕੌਮ ਹੀ ਸਾਡੀ ਦੇਸ਼ਤਰੋਈ ਤੁਸੀਂ ਮੰਨਦੇ ਹੋ ਪਰ ਅਸੀਂ ਨਾ ਦੇਸ਼ਤਰੋਈ ਆਂ ਅਸੀਂ ਮਾਨਵਤਾਵਾਦੀ ਹਾਂ ਅੱਜ ਸਾਬਤ ਹੋ ਗਿਆ ਕੂੜਨ ਖੁੱਟੇ ਨਾਨਕਾ ਓੜ ਸੱਚ ਰਹੀ ਇੱਕ ਪਾਸੇ ਸਾਬਤ ਹੋ ਗਿਆ ਦਿੱਲੀ ਹਰ ਗਈ ਐ ਤੇ ਆਪਣਾ ਪੰਜਾਬ ਜਿੱਤ ਗਿਆ ਇੱਕ ਪਾਸੇ ਐਨਐਸਏ ਲਾਉਣ ਵਾਲੇ ਹਾਰਡਲਾਈਨ ਕਹਿਣ ਵਾਲੇ ਤੇ ਉਹਨੂੰ ਰੈਡੀਕਲ ਕਹਿਣ ਵਾਲੇ ਉਹ ਹਰ ਗਏ ਐ ਇਸ ਕਰਕੇ ਇਹ ਜਿੱਤ ਗਿਆ ਹੁਣ ਤੋਂ ਇਦੋਂ ਵੱਡਾ ਸਬੂਤ ਕੀ ਐ ਜੇ ਕਿਤੇ ਸੰਜੀਤ ਸਿੰਘ ਰਾਜ ਸਭਾ ਦਾ ਮੈਂਬਰ ਬਣ ਜਾਂਦਾ ਤੇ ਉਹਨੂੰ ਆਪਣੇ ਆਪ ਸੋਚ ਚ ਕਹੀ ਜਾਂਦੀ ਆ ਤੇ ਜੇ ਕੇਜਰੀਵਾਲ ਸਾਹਿਬ ਉਹ ਜੇਲ੍ਹ ਦੇ ਵਿੱਚ سنگੀਨ ਜੁਲਮਾਂ ਚ ਹੁੰਦੇ ਆ ਉਹ ਨਾ ਤਾਂ ਮੈਂਬਰ ਆ ਆ ਪਾਰਲੀਮੈਂਟ ਦੀ ਚੋਣ ਲੜ ਰਿਹਾ ਉਹ ਚੋਣ ਤਾਂ ਲੜ ਹੀ ਨਹੀਂ ਰਿਹਾ ਸੀਗਾ ਉਹ ਆਪਦੇ ਪਾਰਟੀ ਪ੍ਰਚਾਰ ਕਰ ਲਈ ਉਹਨੂੰ ਸਮਾਂ ਦੇਤਾ ਰਿਲੀਜ਼ ਕੀਤਾ ਤੇ ਭਾਈ ਅਮਰਤਪਾਲ ਨੂੰ ਰਿਲੀਜ਼ ਕਿਉਂ ਕੀਤਾ ਜਿਹੜਾ ਚੋਣ ਲੜ ਰਿਹਾ ਸੀ ਇਸ ਕਰਕੇ ਆਰਟੀਕਲ 75 ਦੇ ਮੁਤਾਬਕ ਸਾਡਾ ਰਾਈਟ ਬੰਦਾ ਹੈ ਕਿ ਇਹ ਸੌਂ ਦੇ ਵਿੱਚ ਉਹਨੂੰ ਸ਼ਾਮਲ ਕੀਤਾ ਜਾਵੇ ਇਹ ਸਾਡਾ ਜਮਹੂਰੀਅਤ ਹੱਕ ਹੈ ਇਸ ਕਰਕੇ ਇਹ ਜਮਹੂਰੀਅਤ ਹੱਕ ਦਾ ਉਹ ਰਾਜਨਾਜਾ ਇੰਡੀਅਨ ਸਟੇਟ ਕਰ ਰਹੀ ਹੈ ਜੇ ਦੂਜੇ ਪਾਸੇ ਵੇਖੋ ਜੇ ਅਰਨ ਜੇਤਲੀ ਜੋ ਨਹੀਂ ਰਹੇ ਉਹ ਅੰਮ੍ਰਿਤਸਰ ਤੋਂ ਹਾਰ ਜਾਂਦੇ ਆ ਤੇ ਉਹਨੂੰ ਖਜ਼ਾਨਾ ਵਜ਼ੀਰ ਬਣਾ ਦਿੱਤਾ ਜਾਂਦਾ ਹੈ ਇਹ ਕਿਹੜੇ ਕਾਨੂੰਨ ਦੀ ਗੱਲ ਹੈ ਇੱਕ ਚੁਣਿਆ ਹੋਇਆ ਐਮਪੀ ਉਹਨੂੰ ਸੌਂਚ ਕਰਨ ਦਾ ਮੌਕਾ ਨਹੀਂ ਦਿੱਤਾ ਇੱਕ ਰਵਨੀਤ ਬਿੱਟੂ ਉਹ ਲੁਧਿਆਣੇ ਤੋਂ ਚੋਣ ਹਾਰ ਜਾਂਦਾ ਉਹ ਮੈਂਬਰ ਪਾਰਲੀਮੈਂਟ ਨਹੀਂਦਾ ਨਹੀਂ ਤੇ ਉਹ ਹੱਕ ਦੇ ਜ਼ੋਰ ਤੇ ਪੰਜਾਬ ਨੂੰ ਚੜਾਉਣ ਲਈ ਸੇਟਪਮ ਨੂੰ ਚੜਾਉਣ ਲਈ ਸਾਡੇ ਪੰਜਾਬ ਦੇ ਜਿੰਨੇ ਵਸਦੇ ਲੋਕ ਆ ਤੇ ਜੇ ਗਰਬਨੀਤ ਬਿੱਟੂ ਨੂੰ ਹਰਾਇਆ ਉਥੋਂ ਦੇ ਸਾਰੇ ਲੋਕਾਂ ਨੇ ਰਾਇ ਹਿੰਦੂਆਂ ਨੇ ਮਿਹਰਾਇਆ ਮੁਸਲਮਾਨਾਂ ਨੇ ਮਿਹਰਾਇਆ ਅਸਾਈਆਂ ਨੇ ਮਿਹਰਾਇਆ ਪੰਜਾਬ ਦੇ ਸਾਰੇ ਲੁਧਿਆਣੇ ਦੇ ਸਾਰੇ ਲੋਕਾਂ ਨੇ ਹਰਾਇਆ ਤੇ ਉਹਨੂੰ ਵਜ਼ੀਰ ਬਣਾ ਦੇਣਾ ਇੱਕ ਹਰਿਆ ਬੰਦਾ ਵਜ਼ੀਰ ਬਣ ਸਕਦਾ ਸੌਂ ਚੱਕ ਸਕਦਾ ਕਿ ਜਿੱਤਿਆ ਬੰਦਾ ਕਿਉਂ ਨਹੀਂ ਚੱਕ ਸਕਦਾ ਇਸ ਕਰਕੇ ਸਾਡੀ ਮੰਗ ਹੈ ਕਿ ਉਹਨੂੰ ਤੁਰੰਤ ਰਿਹਾ ਕੀਤਾ ਜਾਵੇ ਤੇ ਬੰਦੀ ਸਿੰਘ ਜਿਹੜੇ 32-32 ਸਾਲ ਤੋਂ ਬੈਠੇ ਆ ਉਹਨਾਂ ਨੂੰ ਵੀ ਰਿਹਾ ਕੀਤਾ ਜਾਵੇ ਜੇ 18 ਤਰੀਕ ਤੱਕ ਸੌ ਸਮਾਗਮ ਵਿੱਚ ਨਾ ਸ਼ਾਮਲ ਕੀਤਾ ਗਿਆ ਤੇ ਸਾਡੀ ਪਾਰਟੀ ਪੰਥ ਦੇ ਆਗੂ ਨੂੰ ਨਾਲ ਲੈ ਕੇ ਅਸੀਂ ਪੰਜਾਬ ਦੇ ਚੀਫ ਮਿਨਿਸਟਰ ਨੂੰ ਮਿਲਾਂਗੇ ਕਿਉਂਕਿ ਇਹਨਾਂ ਨੇ ਦੋਨਾਂ ਨੇ ਰਲ ਕੇ ਗੇਮ ਖੇਡ ਕੇ ਅਮਰਤਵਾਲਾ ਨੂੰ ਅੰਦਰ ਕੀਤਾ ਇਹ ਸਾਡੀ ਗੱਲ ਸੀ ਅਸੀਂ ਇੰਡੀਆ ਦੇ ਰਾਸ਼ਟਰਪਤੀ ਨੂੰ ਮਿਲ ਕੇ ਆਏ ਹਾਂ ਉਹਨਾਂ ਨੇ ਸਾਡੀ ਗੱਲ ਬੜੀ ਵਧੀਆ ਗੌਰ ਨਾਲ ਸੁਣੀ ਹੈ ਉਹਨਾਂ ਦੇ ਨੁਮਾਇੰਦੇ ਸੀਗੇ ਉਹਨਾਂ ਨੇ ਸਾਡੀ ਗੱਲ ਬੜੀ ਵਧੀਆ ਗੌਰ ਨਾਲ ਸੁਣੀ ਹੈ ਤੇ ਕਿਉਂਕਿ ਸਾਡਾ ਹੱਕ ਸੀ ਉਹ ਬੁਨਿਆਦੀ ਸੀ ਅਸੀਂ ਕੋਈ ਭੀਖ ਮੰਗਣੇ ਗਏ ਸੀ ਅਸੀਂ ਇੰਡੀਅਨ ਕਨਸਟੀਟਿਊਸ਼ਨ ਦੇ ਮੁਤਾਬਕ ਜਿਵੇਂ ਕਿ ਆਰਟੀਕਲ 14 19 21 ਦੇ ਮੁਤਾਬਕ ਅਸੀਂ ਬਰਾਬਰ ਹਾਂ ਫਰੀडम ਆਫ ਸਪੀਚ ਆ ਫਰੀडम ਆਫ ਐਕਸਪ੍ਰੈਸ਼ਨ ਹੈ ਇਸ ਕਰਕੇ ਕਾਨੂੰਨ ਦੇ ਮੁਤਾਬਕ ਉਹਨਾਂ ਨੇ ਚੋਣ ਲੜਿਆ ਸੀ ਤੇ ਇਹਨਾਂ ਨੇ ਜਮਹੂਰੀਅਤ ਦਾ ਕਤਲ ਕਰਦਾ ਨਹੀਂ ਤਾਂ ਅਗਲੇ ਦਿਨ ਇਹਨੂੰ ਰਿਆ ਕਰ ਦੇਣਾ ਉਹਨਾਂ ਦਾ ਬੁਨਿਆਦੀ ਹੱਕ ਸੀਗਾ ਤੇ ਦੂਜੇ ਪਾਸੇ ਕਿਹਣਾ ਇੱਕ ਮੁਸਲਮਾਨ ਕੌਮ ਦਾ ਆਗੂ ਜਿਹੜਾ ਰਸ਼ੀਦ ਇੰਜੀਨੀਅਰ ਰਸ਼ੀਦ ਆ ਮੈਂਬਰ ਆਫ ਪਾਰਲੀਮੈਂਟ ਬਣਿਆ ਤੇ ਭਾਈ ਉਹ ਪਹਿਲਾਂ ਐਮਐਲਏ ਸੀ ਸਾਡਾ ਵਧੀਆ ਮਿੱਤਰ ਸੀ ਬੜਾ ਇਮਾਨਦਾਰ ਬੰਦਾ ਹੈ ਬੜਾ ਸਾਊ ਬੰਦਾ ਹੈ ਉਹ ਵੀ ਜੇਲ੍ਹ ਚ ਬਿਠਿਆ ਉਹਨੂੰ ਵੀ ਸੋਚ ਚ ਕਾਉਣੀ ਚਾਹੀਦੀ ਆ ਕਾਨੂੰਨੀ ਚਾਰਾ ਜੋਈ ਕੀ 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 ਇਹ ਹੁਣ ਤੱਕ ਹੋਟੇ ਬਲੋ ਇਹ ਸਾਰੇ ਕਾਨੂੰਨੀ ਚਾਰਾ ਜੋਈ ਜਿਹੜੀ ਸਭ ਤੋਂ ਵੱਡੀ ਹੈ ਜਿਹੜੀ ਕਾਨੂੰਨ ਬੌਂਦੀ ਹੈ ਇੰਡੀਆ ਦੀ ਪਾਰਲੀਮੈਂਟ ਤੇ ਜਿੱਥੇ ਕਾਨੂੰਨ ਬੰਦੇ ਹੈ ਕਾਨੂੰਨ ਘੜੇ ਬੈਠਦੇ ਆ ਅੱਜ ਕਾਨੂੰਨ ਤੇ ਬੈਠਣ ਵਾਲੇ ਕਾਨੂੰਨ ਘੜੇ ਅੱਜ ਜ਼ਾਲਮ ਬਣੇ ਬੈਠੇ ਆ ਉਹ ਅੱਤਵਾਦ ਫਲਾ ਰਹੇ ਆ ਉਹ ਰੈਡਿਕਲ ਰਫਈਆ ਅਪਣਾ ਰਹੇ ਆ ਉਹ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ ਹੈ ਕਿ ਜਦੋਂ ਕਾਨੂੰਨ ਦੀ ਵੱਡੀ ਜਿਹੜੀ ਚੋਣ ਆ ਉਹ ਪਾਰਲੀਮੈਂਟ ਦੀ ਚੋਣ ਅਮਰਤਪਾਲ ਜਿੱਤੀ ਗਿਆ ਤੇ ਇਸ ਤੋਂ ਮਗਰੀ ਗੱਲ ਤਾਂ ਕੋਈ ਨਹੀਂ ਜੱਸੀ ਕਾਨੂੰਨ ਦੇ ਜਿੱਥੇ ਕਾਨੂੰਨ ਬਣਦੇ ਆ ਜਿੱਥੇ ਕਾਨੂੰਨ ਘੜੇ ਆ ਉਹ ਚੋਣ ਤਾਂ ਜਿੱਤ ਗਿਆ ਇਸ ਕਰਕੇ ਉਹ ਕਾਨੂੰਨ ਦੇ ਰਾਖੇ ਕਾਨੂੰਨ ਨੂੰ ਆਪ ਨਹੀਂ ਮੰਨ ਰੇ ਤੇ ਇਹ ਭਾਈ ਅਮਰਤਪਾਲ ਤੇ ਸਾਰੇ ਕਾਨੂੰਨ ਨੂੰ ਮੰਨਣ ਵਾਲੇ ਬੰਦੇ ਤੇ ਅਸੀਂ ਪੰਜਾਬ ਦੇ ਵਿੱਚ ਪੀਸ ਚਾਹਣਾ ਚਾਹੁੰਦੇ ਆ ਇੱਕ ਮੈਂ ਤੁਹਾਨੂੰ ਕਹਿਣਾ ਇਹ ਜਿਹੜੇ ਲੀਡਰ ਹੈ ਨਾ ਇਹ ਪੰਥ ਦਾ ਕੰਮ ਕਰਦੇ ਆ ਨਾ ਪੰਜਾਬ ਦਾ ਕਰਦੇ ਆ ਨਾ ਵਪਾਰੀਆਂ ਦੀ ਗੱਲ ਸੁਣਦੇ ਆ ਨਾ ਮਜ਼ਦੂਰਾਂ ਦੀ ਗੱਲ ਸੁਣਦੇ ਆ ਨਾ ਆਪਣੀ ਕੌਮ ਦੀ ਗੱਲ ਸੁਣਦੇ ਆ ਨਾ ਸੋਸ਼ਲ ਮੀਡੀਆ ਤੇ ਜ਼ੁਲਮ ਹੋਈ ਜਾਂਦਾ ਹੈ ਉਹਨਾਂ ਤੇ ਨੈਟ ਬੰਦ ਕਰ ਉਹਨਾਂ ਦੇ ਚੈਨਲ ਬੰਦ ਕੀਤੇ ਜਾਂਦੇ ਆ ਡੈਮੋਕ੍ਰੇਸੀ ਦੇ ਪਿੱਲਰ ਦੇ ਉੱਤੇ ਬਹੁਤ ਵੱਡਾ ਧੱਬਾ ਲਾ ਦਿੱਤਾ ਜਾਂਦਾ ਜੇ ਪਈਏ ਤੁਹਾਡੇ ਚੈਨਲ ਬੰਦ ਕਰ ਦਿੰਦੇ ਆ ਵੈਬਸਾਈਟਾਂ ਤੁਹਾਡੀਆਂ ਬੰਦ ਕਰ ਦਿੰਦੇ ਆ ਤੇ ਫਿਰ ਇਹ ਜਮਹੂਰੀਅਤ ਦਾ ਕਤਲ ਕਰਨਾ ਕੌਣ ਆਲੇ ਉਹੀ ਪਾਰਲੀਮੈਂਟ ਜਿਹੜੇ ਕਾਨੂੰਨ ਬਣਾਉਂਦੀ ਹੈ ਤੇ ਫਿਰ ਮੈਂ ਅੱਜ ਪੂਰੀ ਦੁਨੀਆ ਨੂੰ ਕਹਿਣਾ ਚਾਹਣਾ ਹੈ ਕਿ ਅੱਜ ਸਾਰੀ ਦੁਨੀਆ ਵੇਖੇ ਇਹ ਆਵਾਜ਼ ਅਮਰੀਕਾ ਕੈਨੇਡਾ ਜਰਮਨ ਫਰਾਂਸ ਦੇ ਵਿੱਚੋਂ ਉੱਠ ਰਹੀ ਹੈ ਤੇ ਇਹ ਆਵਾਜ਼ ਬਹੁਤ ਵੱਡੀ ਉੱਠੂਗੀ ਤੇ ਇਸ ਕਰਕੇ ਇੰਡੀਆ ਦਾ ਅੱਜ ਬਿਲਕੁਲ ਜਮਹੂਰੀਅਤ ਦਾ ਜਨਾਜ਼ਾ ਨਿਕਲ ਗਿਆ ਜਿਹੜੇ ਅਮਰਤਪਾਲ ਨੂੰ ਉਹ ਰਹਾ ਨਹੀਂ ਕਰ ਸਕਦੇ ਅੱਜ ਤੁਸੀਂ ਕਹਿ ਰਹੇ ਹੋ ਕਿ 18 ਤੱਕ ਕਰ ਵੀ ਸੋਣ ਨੀਚ ਫਾਈਲੇ ਤੇ ਚੀਜ਼ ਨਹੀਂ ਸਭ ਹਾਂ ਹਾਂ ਅਸੀਂ ਪੰਜਾਬ ਦੇ ਮੁਖੰਤਨ ਨੂੰ ਮਿਲਾਂਗੇ ਉਸ ਤੋਂ ਪਹਿਲਾਂ ਹੀ ਤੁਸੀਂ ਜਿਹੜਾ ਹੈਗਾ ਐਫਰਡ ਕਿਉਂ ਨਹੀਂ ਕਰਦੇ ਹੈਗੇ ਅਸੀਂ ਉਸ ਤੋਂ ਵੱਡੀ ਜਗ੍ਹਾ ਤੇ ਰਾਸ਼ਪਤੀ ਨੂੰ ਮਿਲਿਆ ਆਏ ਹਾਂ ਤੇ ਫੇਰ ਉਹਦੀ ਤਕ ਨਹੀਂ ਰਹਿ ਜਾਂਦੀ ਕਿ ਵੀ ਰਾਸ਼ਪਤੀ ਇਸ ਦੇ ਨੋਟਿਸ ਲੈਂਦੇ ਆ ਕਿ ਨਹੀਂ ਲੈਂਦੇ ਤੇ ਇਸ ਕਰਕੇ ਉਸ ਤੋਂ ਬਾਅਦ ਕਿਉਂਕਿ ਇਹਨਾਂ ਦੋਨਾਂ ਨੇ ਮਿਲ ਕੇ ਗੇਮ ਖੇਡੀ ਆ ਉਸ ਤੋਂ ਬਾਅਦ ਅਸੀਂ ਪੰਜਾਬ ਦੇ ਵਿੱਚ ਵੀ ਉਹਨਾਂ ਨੂੰ ਮਿਲ ਕੇ ਆਪਦੀ ਗੱਲ ਰੱਖਾਂਗੇ ਅੱਛਾ ਤੁਸੀਂ ਰਾਸ਼ਟਰਪਤੀ ਨਾਲ ਬਹੁਤ ਮਿਲ ਕੇ ਆਇਆ ਹੈਗਾ ਕੀ ਗੱਲਬਾਤ ਉਹਦੇ ਜੀ ਗੱਲਬਾਤ ਆ ਵੀ ਸਾਡਾ ਰਾਈਟ ਹੈਗਾ ਆਰਟੀਕਲ 75 ਦੇ ਤਹਿਤ ਸਾਡਾ ਰਾਈਟ ਬਣਦਾ ਹੈ ਤੇ ਅਸੀਂ ਕਿਹਾ ਜੇ ਰਵਨੀਤ ਮਿੱਟੂ ਤੇ ਹੋਰ ਸਾਰੇ ਸੋਚ ਸਕਦੇ ਆ ਜੇ ਆਰਟੀਕਲ 14 19 ਦੇ ਮੁਤਾਬਕ ਬਰਾਬਰਤਾ ਤੇ ਇਸ ਕਰਕੇ ਉਹਦੇ ਤੇ ਕੋਈ ਇਲਜ਼ਾਮ ਹੀ ਨਹੀਂ ਬਣਦਾ ਇਸ ਕਰਕੇ ਗੈਰ ਕਾਨੂੰਨੀ ਉਹਦੇ ਤੇ ਜ਼ੁਲਮ ਕਰਕੇ ਉਹਨੂੰ ਅੰਦਰ ਰੱਖਿਆ ਹੋਇਆ ਤੇ ਉਹਨਾਂ ਨੇ ਸਾਡੀ ਗੱਲ ਬੜੀ ਧਿਆਨ ਨਾਲ ਸੁਣ ਲਈ ਆ ਤੇ ਮੈਮੋਰੰਡਮ ਸਾਨੂੰ ਲੈ ਕੇ ਰিসিਵ ਕਰਕੇ ਇੱਕ ਕਾਪੀ ਇੰਗਲਿਸ਼ ਦੀ ਤੇ ਇੱਕ ਪੰਜਾਬੀ ਦੀ ਸਾਨੂੰ ਦੇ ਦਿੱਤੀ ਹੈ। ਲੱਗਦਾ ਤੁਹਾਨੂੰ ਵੀ ਕੁਝ ਨੋਟ ਕਰਨ ਦੀ ਕਿਉਂ ਨਾ ਕਰਨਗੇ? ਅਮਲ ਕਰਨਾ ਹੀ ਪੈਣਾ। ਸੱਚ ਸੱਚ ਰਹਿੰਦਾ, ਝੂਠ ਝੂਠ ਰਹਿੰਦਾ। ਸੋ ਸਰਦੋਰ ਸਾਹਿਬ ਪ੍ਰਸ਼ਾਸਨ ਦੀ ਗੱਲ ਕਰੀਏ ਕਿਉਂਕਿ ਇਹਨਾਂ ਵੱਲੋਂ ਜਿਹੜਾ ਹੈਗਾ ਅਮਰਤਪਾਲ ਦੀ ਰਿਹਾਈ ਸੰਬੰਧੀ ਬਲਾਂ ਕਾਜ ਬਤਿਆਰ ਕੀਤੇ ਜਾਣਾ ਵੀ ਉਹਨਾਂ ਨਾਲ ਗੱਲਬਾਤ ਕੋਈ ਕਿਸੇ ਤਰ੍ਹਾਂ ਦੇਖੋ ਸਾਡਾ ਡਿਊਟੀ ਬਣਦੀ ਆ ਕਿ ਸਾਡਾ ਮੈਂਬਰ ਆਫ ਪਾਰਲੀਮੈਂਟ ਜੇ ਅਸੀਂ ਇਹ ਇਹ ਕਈੇ ਪਰਿਵਾਰ ਨੂੰ ਕਿ ਅਸੀਂ ਤੁਹਾਡੇ ਲਈ ਆ ਕਰਨੇ ਅਸੀਂ ਆ ਕਰਨੇ ਛੋਟੀਆਂ ਗੱਲਾਂ ਹੁੰਦੀਆਂ ਉਹਨਾਂ ਨੇ ਆਪਣਾ ਕੌਮ ਤੇ ਪੰਜਾਬ ਲਈ ਜਿਹੜਾ ਕੰਮ ਕੀਤਾ ਸਾਡੀ ਆਪਣੀ ਡਿਊਟੀ ਹੈ ਆਪ ਮੁਹਾਰੇ ਹੀ ਇਹ ਸਾਰਿਆਂ ਨੂੰ ਇਸ ਮੰਗ ਨੂੰ ਉਠਾਉਣਾ ਚਾਹੀਦਾ ਹੈ ਹੁਣ ਅਮਰੀਕਾ ਕੈਨੇਡਾ ਜਰਮਨ ਫਰਾਂਸ ਦੇ ਵਿੱਚ ਸਾਡਾ ਜਸਪ੍ਰੀਤ ਸਿੰਘ ਵਕੀਲ ਹੈ ਤੇ ਹੋਰ ਹਿਊਮਰਿਸਟ ਜਿਹਾ ਬੰਦੀਆਂ ਠਾਰੀਆਂ ਤੇ ਭਾਈ ਸਰਬਜੀਤ ਸਿੰਘ ਜਿਨ੍ਹਾਂ ਨੂੰ ਬਹੁਤ ਵੱਡੀ ਬਹੁਮਤ ਦੇ ਨਾਲ ਜਿਤਾ ਕੇ ਉਹਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਿਆ ਹੈ ਤੇ ਫੇਰ ਭਾਈ ਉਹਨਾਂ ਨੇ ਆਵਾਜ਼ ਠਾਤੀ ਤੇ ਸਾਡਾ ਵੈਸੇ ਡਿਊਟੀ ਬਣਦੀ ਹੈ ਅਸੀਂ ਆਪਦੀ ਡਿਊਟੀ ਨਿਭਾ ਰਹੇ ਹਾਂ ਕੀ ਨਾਮਾ ਤੁਹਾਡਾ ਕੀ ਕਹਿਣਾ ਚਾਹੋਗੇ ਜੀ ਦਾ ਮੈਂ ਲਖਨਧਰ ਸਿੰਘ ਲਖਨਪਾਲ ਐਗਰੀਗੇਟ ਸਭ ਤੋਂ ਪਹਿਲਾਂ ਤਾਂ ਜਿਹੜੀਆਂ ਅਸੀਂ ਰਾਸ਼ਟਰਪਤੀ ਸਾਹਿਬ ਨੂੰ ਮਿਲੇ ਉਸ ਦਾ ਅਡਜਸਟਿੰਗ ਡਿਸਪੈਂਸਿੰਗ ਕਾਉਂਸਲ ਵਾਲੇ ਦੀ ਗਵਾਹੀ ਦੇ ਵਿੱਚ ਰਾਸ਼ਟਰਪਤੀ ਨੇ ਮਿਲਣ ਦਾ ਥੋੜੀ ਮੇਲੇ ਕੁਐਸਚਨ ਪੁੱਛਿਆ ਗਿਆ ਸੀ ਕਿ ਕਾਨੂੰਨੀ ਚਾਰਜ ਵੀ ਕਰ ਰਹੇ ਹਾਂ ਕਿਉਂਕਿ ਜਿਹੜਾ ਨੈਸ਼ਨਲ ਸਕਿਉਰਿਟੀ ਐਕਟ ਆ ਉਹ ਵਿਦਿਸ਼ ਪਾਰਟਸ ਆਫ ਦੀ ਸਟੇਟ ਗਵਰਨਮੈਂਟ ਫਿਰ ਸੈਂਟਰ ਗਵਰਨਮੈਂਟ ਨੂੰ ਲਾਉਂਦੀ ਹੈਗੀ ਜਿਹੜਾ ਨੈਸ਼ਨਲ ਸਕਿਉਰਿਟੀ ਐਕਟ ਹੈਗਾ ਉਹਦੇ ਵਿੱਚ ਦੋਨੋਂ ਸਰਕਾਰਾਂ ਦੀ ਪੂਰੀ ਮੁਲਿਕਾਤ ਹੁੰਦੀ ਹੈ ਪੰਜਾਬ ਦੀ ਗਵਰਨਮੈਂਟ ਨੇ ਸਿਰਫ ਜਿਹੜਾ ਕੇਸ ਬਣਦਾ ਸੀ ਭਾਈ ਸਾਹਿਬ ਉੱਤੇ ਸਿਰਫ 751 ਦਾ ਕੇਸ ਬਣਦਾ ਸੀਗਾ ਪੰਜਾਬ ਸਰਕਾਰ ਨੇ ਸਿਫਾਰਸ਼ ਕੀਤੀ ਤੇ ਸੈਂਟਰ ਗਵਰਨਮੈਂਟ ਨੇ ਉਹ ਚਾਹੁੰਦੀ ਸੀ ਵੀ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ ਇੱਕ ਉਹ ਇਨਸਾਨ ਜੋ ਨਸ਼ਿਆਂ ਦੇ ਖਿਲਾਫ ਸਿੱਖੀ ਦਾ ਪ੍ਰਚਾਰ ਕਰ ਰਿਹਾ ਜੋ ਸਿੱਖੀ ਤੋਂ ਟੁੱਟੇ ਹੋਏ ਬੰਦੇ ਨੇ ਜਾਂ ਢੜਕ ਗਏ ਨੇ ਉਹਨਾਂ ਨੂੰ ਦੁਬਾਰਾ ਸਿੱਖੀ ਦੇ ਰਾਹ ਤੇ ਲੈ ਕੇ ਆ ਰਹੇ ਨੇ ਜਿਹੜੇ ਸਾਡੇ ਵਰਗੇ ਜਿਹੜੇ ਸਹਿਤਾਰੀ ਸਿੱਖ ਨੇ ਉਹਨਾਂ ਨੂੰ ਅਮਰਤ ਪਾਣਸਕਾਰ ਰਹੇ ਨੇ ਉਹਨਾਂ ਦਾ ਇਹ ਇਹ ਜਰੂਰ ਸੀਗਾ ਇਹ ਪੰਜਾਬ ਗਵਰਨਮੈਂਟ ਨੂੰ ਮੁੱਖ ਮੰਤਰੀ ਪੰਜਾਬ ਨੂੰ ਪਸੰਦ ਨਹੀਂ ਸੀ ਬੀਜੇਪੀ ਗਵਰਨਮੈਂਟ ਨੂੰ ਪਸੰਦ ਨਹੀਂ ਸੀ ਤਾਂ ਉਹਨਾਂ ਦੇ ਜਿਹੜਾ ਨੈਸ਼ਨਲ ਸਕਿਉਰਟੀ ਐਕਟ ਲਾਇਆ ਗਿਆ ਉਸ ਤੋਂ ਬਾਅਦ ਵੱਡੀ ਗੱਲ ਇਹ ਹੋਈ ਕਿ ਨੈਸ਼ਨਲ ਸਕਿਉਰਟੀ ਐਕਟ ਜਦੋਂ ਬਣਦਾ ਤਾਂ ਵਿਦਨ 3 ਵੀਕ ਤਿੰਨ ਹਫ਼ਤਿਆਂ ਤੋਂ ਲੈ ਕੇ ਤਿੰਨ ਮਹੀਨਿਆਂ ਦੇ ਵਿੱਚ ਇੱਕ ਐਡਵਾਈਜ਼ਰੀ ਕਮੇਟੀ ਬਣਦੀ ਹੁੰਦੀ ਹੈ ਉਹਨੇ ਦੱਸਣਾ ਹੁੰਦਾਗਾ ਵੀ ਜਿਹੜੀ ਨੈਸ਼ਨਲ ਸਕਿਉਰਟੀ ਐਕਟ ਅਸੀਂ ਮੇਡ ਆਊਟ ਕੀਤਾਗਾ ਉਹਦਾ ਖਤਰਾ ਕੀ ਹੈ ਜਿਹੜਾ ਭਾਈ ਸਾਹਿਬ ਤੇ ਨੈਸ਼ਨਲ ਸਕਿਉਰਟੀ ਐਕਟ ਲਾਇਆ ਸੀਗਾ ਉਹਦਾ ਸਾਡੇ ਦੇਸ਼ ਨੂੰ ਕੀ ਖਤਰਾ ਸੀ ਅੱਜ ਤੱਕ ਉਹਦੀ ਰਿਪੋਰਟ ਪੇਸ਼ ਨਹੀਂ ਕਰ ਸਕੇ ਇਟ ਮੀਨਸ ਉਹ ਫੇਲਿਅਰ ਹੋ ਗਏ ਜੇ ਤਿੰਨ ਵੀਕਸ ਤੋਂ ਲੈ ਕੇ ਤਿੰਨ ਮਹੀਨੇ ਦੇ ਵਿੱਚ ਉਹ ਰਿਪੋਰਟ ਨਹੀਂ ਪੇਸ਼ ਕਰਦੇ ਤਾਂ ਆਲਰੇਡੀ ਹੋਈ ਉਹਨੂੰ ਉਹ ਵਿਕੇਟ ਹੋ ਜਾਣਾ ਸੀਗਾ ਤਾਂ ਇਹ ਜਿਹੜੇ ਜਿੰਨਾ ਕਾਨੂੰਨ ਲਗਾਇਆ ਗਿਆ ਹੈਗਾ ਕਾਨੂੰਨ ਦੀ ਪਾਲਣਾ ਭਾਈ ਸਾਹਿਬ ਵੀ ਇਹ ਸਾਡੀ ਜਿਹੜੇ ਸਰਕਾਰਾਂ ਨੇ ਉਹ ਨਹੀਂ ਕਰ ਰਹੀਆਂ ਇਹ ਸਾਰੀਆਂ ਗੱਲਾਂ ਅਸੀਂ ਰਾਸ਼ਟਰਪਤੀ ਦੇ ਧਿਆਨ ਚ ਲਿਆਂਦੀਆਂ ਗਈਆਂ ਨੇ ਸਾਨੂੰ ਪੂਰੀ ਹੋਪ ਆ ਪੂਰੀ ਉਮੀਦ ਆ ਵੀ ਜਿਵੇਂ ਹੋਰ ਪਾਰਲੀਮੈਂਟ ਸਾਰੇ ਸੌ ਚੱਕਣਗੇ ਭਾਈ ਸਾਹਿਬ ਵੀ ਸੌ ਚੱਕਣਗੇ ਜੇ ਨਹੀਂ ਚੱਕਦੇ ਤਾਂ ਅਜੇ ਹੀ ਆਉਂਦੀ ਆ ਤਾਂ ਫਿਕਰ ਦੇ ਵਿੱਚ ਛਾੜੇ ਸਦਾਜੀ ਨੇ ਕਿਹਾ ਵੀ ਸੀਐਮ ਸਾਹਿਬ ਨੂੰ ਤਾਂ ਇੱਕ ਵਾਰੀ ਮਿਲਾਂਗੇ ਬਾਕੀ ਜੋ ਵੀ ਪ੍ਰੋਗਰਾਮ ਹੋਊਗਾ ਉਹ ਪਰਿਵਾਰ ਨਾਲ ਮਿਲ ਕੇ ਪੈਸਾ ਨਾਲ ਮਿਲ ਕੇ ਜਿੰਨੇ ਵੀ ਹੋਊਗਾ ਅੰਮ੍ਰਿਤਪਾਲ ਜੀ ਦੇ ਬਾਸੀ ਕੀਤਾ ਜਾਊਗਾ ਅੱਛਾ ਕਿਸੇ ਕੋਈ ਕਦੋਂ ਰਾਸਤੇ ਕੋਲ ਗਏ ਸੀ ਪਿੰਡ ਇਹ ਬਦਲ ਜਿਓ